ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਛੀਨੇ ਫਾਰਮ ਦੇ ਉੱਤੇ ਮੌਜੂਦ ਹਾਂ ਤੇ ਕੁਲਦੀਪ ਸਿੰਘ ਵੀਰ ਦੇ ਘਰੇ ਮੌਜੂਦ ਹਾਂ, ਦੀਪੇ ਬਾਈ ਦੇ ਕੋਲ। ਵਪਾਰ ਲੈਣ ਦਾ ਬਾਈ ਦਾ ਕੰਮ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਦਿਖਾਵਾਂਗੇ ਤੁਹਾਨੂੰ ਅੱਜ ਫੇਰ ਮਿੱਤਰੋ। ਤਿੰਨਾਂ ਜਾਨਵਰਾਂ ਦੇ ਵਿੱਚ ਇੱਕ ਝੋਟੀ ਤੁਹਾਨੂੰ ਤੋਕੜ ਗੱਬਣ ਬਹੁਤ ਸੋਹਣੀ ਵਿਖਾਉਣੀ ਆ ਚੈੱਕ ਪਾਸ, ਔਰ ਦੋ ਵਿਖਾ ਦੇਣੀਆਂ ਤੁਹਾਨੂੰ ਗਾਵਾਂ ਨਵਾਂ ਹਣ ਪਹਿਲੇ ਸੂਏ ਦੇ ਵਿੱਚ ਹੀ ਆ ਦੋਵੇਂ ਜਾਨਵਰ। ਤਿੰਨ ਜਾਨਵਰ ਟੋਟਲ ਹੋਣਗੇ ਤੇ ਤਿੰਨਾਂ ਜਾਨਵਰਾਂ ਦੀ ਪ੍ਰੋਪਰ ਆਪਾਂ ਡਿਟੇਲ ਆ ਜਿਹੜੀ ਜਾਣਕਾਰੀ ਆ ਮਾਲਕ ਤੋਂ ਲਵਾਂਗੇ ਮਿੱਤਰੋ। ਆਓ ਪਹਿਲਾਂ ਜਾਣਦੇ ਆ ਇਹਨਾਂ ਦੀ ਡਿਟੇਲ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਦੀਪੇ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਘਰ ਪਰਿਵਾਰ ਬਾਈ?
ਹਾਂਜੀ, ਸਾਰੇ ਵਧੀਆ ਬਾਈ।
ਚਲੋ ਸ਼ੁਕਰ ਹੈ, ਸ਼ੁਕਰ ਹੈ। ਦੀਪੇ ਬਾਈ ਅੱਜ ਕਿੰਨੇ ਜਾਨਵਰ ਦਿਖਾ ਦਿਆਂਗੇ ਵੀਰੇ?
ਬਾਈ ਇੱਕ ਤਾਂ ਪਹਿਲੇ ਸੂਏ ਝੋਟੀ ਆ, ਦੂਜੇ ਸੂਏ ਨੂੰ ਗੱਭਣਾ ਸਾਢੇ ਛੇ ਮਹੀਨਿਆਂ ਦੀ।
ਸਾਢੇ ਛੇ ਮਹੀਨੇ ਦੂਜੇ ਸੂਏ ਨੂੰ ਗੱਭਣ ਹੈ,
ਹਾਂ, ਸਾਢੇ ਛੇ ਮਹੀਨੇ ਗੱਭਣਾ ਤੇ ਤਿੰਨ ਕਿਲੋ ਦੁੱਧ ਹੈਗਾ।
ਤਿੰਨ ਕਿਲੋ ਦੁੱਧ ਹੈ।
ਹਾਂਜੀ,
ਤੇ ਕਿੰਨੇ ਮਿਲਦੀ ਮੁਲਦੀ ਕਿਵੇਂ ਆ ਬਾਈ?
ਵਧੀਆ ਬਾਈ ਮਿਲਦੀ ਆ ਬਾਈ। ਹੁਣ ਤਾਂ ਵੀ ਪਤਾ ਨਹੀਂ ਚਵਾਈ ਚੋਈ ਦੀ ਬਾਈ ਪੋਲੀ ਆ ਤੇ ਹਾਂਜੀ ਵਧੀਆ ਸਾਰੇ ਬਾਈ।
ਠੀਕ ਆ, ਚਵਾਈ ਚੁਈ ਦੀ ਬਾਈ? ਠੀਕ ਆ। ਤੇ ਬਰੀਕੀ ਬਰੂਕੀ ਬਾਈ?
ਐਮਰਤੀ ਦਾ ਟੀਕਾ ਲੱਗਾ ਬਾਈ।
ਐਮ ਉਨੱਤੀ ਦਾ ਟੀਕਾ ਲੱਗਿਆ ਹੈ
ਹਾਂਜੀ, ਆਪ ਬਾਈ ਇਹ ਮੋਹਰਾ ਨਸਲ ਦੀ ਹੈ ਝੋਟੀ।
ਆ ਮੋਰਾ ਦੀ ਆ। ਤੇ ਬਾਈ ਫਿਰ ਦੁੱਧ ਤਾਜੀ ਦਾ ਕੀ ਰਿਕਾਰਡ ਰਿਕੂਡ ਸੀ ਯਾਰ?
ਹਾਂਜੀ ਯਾਰ ਇਹਨੇ ਬਾਈ ਗਿਆਰਾਂ ਬਾਰਾਂ ਕਿਲੋ ਦਿੱਤਾ ਪਹਿਲੇ ਸੂਏ।
ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਹੈ।
ਹਾਂ, ਹੁਣ ਦੂਜੇ ਸੂਏ ਸੂੰਦੀ।
ਕੱਦ ਕੁੱਦ ਬਹੁਤ ਆ ਝੋਟੀ ਦਾ ਹਨਾ ਬਾਈ?
ਹਾਂ, ਸਿੰਗ ਸੁੰਗ ਚੰਗਾ ਬਾਈ।
ਹੂੰ। ਤੇ ਹੁਣ ਬਾਈ ਫਿਰ ਕੀ ਰੇਟ ਰੂਟ ਰੱਖੀਏ?
ਰੇਟ ਬਾਈ ਬਾਈ ਜਾਇਜ਼ ਜੀ ਦੇ ਦਾਂਗੇ ਪੈਂਹਠ ਹਜ਼ਾਰ ਰੁਪਏ ਦੀ ਬਾਈ ਯਾਰ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ ਹੈ।
ਹਾਂ, ਸ਼ਾਹ ਕਾਲੀ ਆ, ਸਿੰਗੀ ਸੁੰਗੀ ਬਾਈ ਬਹੁਤ ਚੰਗੀ ਆ।
ਹੂੰ, ਵਾਕਈ ਚੰਗੀ ਝੋਟੀ ਸਾਰੀ ਯਾਰ।
ਹਾਂ,
ਲਿਆ ਬਾਈ ਮੋੜ ਲਿਆ। ਮੂੰਹ ਮਾ ਵੀ ਬਹੁਤ ਸੋਹਣਾ ਝੋਟੀ ਦਾ ਯਾਰ ਹਨਾ। ਹੂੰ
ਕੱਦ ਕਾਠ ਰਾਜੀ ਆ।
ਹੂੰ। ਬਾਕੀ ਬਰੀਕੀ ਬਰੂਕੀ ਵੀ ਸਾਰੀ ਚੰਗੀ ਆ ਹਨਾ।
ਹਾਂਜੀ,
ਹੂੰ। ਲੈ ਪੁੱਤ ਵਿਖਾਈ ਨਜ਼ਦੀਕ ਤੋਂ ਕੱਦ ਕੁੱਦ ਦਾ, ਸਿੰਗ ਸੁੰਗ ਵਿਖਾ ਦੇ ਕਰਾਂ ਦੀ। ਪੈਂਹਠ ਚੋਂ ਮਾਨਤਾਨ ਹੋ ਜਾਊਗਾ ਬਾਈ?
ਕੋਈ ਮਾੜਾ ਮੋਟਾ ਕਰਾਂਗੇ, ਕੋਈ ਜ਼ਿਆਦਾ ਨਹੀਂ ਹੋਊਗਾ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ।
ਐਵੇਂ ਪਹਿਲਾਂ ਮੈਂ ਸੱਤਰ ਬਹੱਤਰ ਮੰਗਾ ਫਿਰ ਘਟਾਵਾਂ, ਪਹਿਲਾਂ ਜਾਇਜ਼ ਜਿਹਾ ਕੰਮ ਬਾਈ।
ਹੂੰ ਹੂੰ। ਤੇ ਜੇ ਬਾਈ ਦੀਪੇ ਬਾਈ ਇੱਕ ਗੱਲ ਹੈਗੀ, ਝੋਟੀ ਸਾਂਭ ਕੇ ਛੇ ਸਾਢੇ ਛੇਆਂ ਦੀ ਗੱਭਣ ਆ ਮੰਨ ਲਾ, ਤੇ ਹੁਣ ਮੈਂ ਸਾਂਭਣੀ ਵੀ ਤਿੰਨ ਚਾਰ ਮਹੀਨੇ ਹੀ ਪੈਣੀ ਆ।
ਇਹ ਤਾਂ ਬਾਈ ਭਲਾ ਜੀ ਲੱਖ ਦੀ ਆਪਾਂ ਵਾਪਸ ਦੇ ਦੇ ਬੰਦਾ ਤਾਂ ਵੀ ਲੈ ਲਾਂਗੇ ਆਪਾਂ।
ਹਾਂ, ਬਰੀਕੀ ਚੰਗੀ ਝੋਟੀ ਦੇ ਵਿੱਚ ਯਾਰ ਸਾਰੀ ਬਾਈ, ਕਿਆ ਬਾਤ ਆ।
ਹਾਂਜੀ,
ਤੇ ਬਾਈ ਆ ਜਿਹੜੀ ਦੋ ਨੰਬਰ ਤੇ ਗਾਂ ਕਾਲੀ ਵਹਿੜ ਆ ਤੇਰੀ ਯਾਰ ਬਾਈ।
ਇਹ ਬਾਈ ਪਹਿਲਾ ਸੂਆ।
ਅੱਛਾ, ਤੇ ਦੰਦੋ ਬਾਈ?
ਹਾਂਜੀ, ਦੰਦ ਨਹੀਂ ਬਾਈ ਵੇਖੇ ਮੈਂ ਤੁਹਾਨੂੰ ਕਹਿ।
ਦੰਦ ਨਹੀਂ ਵੇਖੇ ਹੈ।
ਹਾਂਜੀ
ਠੀਕ ਆ ਬਾਈ, ਠੀਕ ਆ। ਤੇ ਬਰੀਕੀ ਬਰੂਕੀ ਇਹਦੇ 'ਚ ਵੀ ਚੰਗੀ ਆ ਹਨਾ ਬਾਈ?
ਹਾਂ ਬਾਈ, ਵਜਨ ਵੁਜਨ ਚੰਗਾ, ਸਾਫ ਸੁਥਰੀ ਬਹੁਤ, ਠੰਡੀ ਬਹੁਤ ਆ ਬਾਈ।
ਹੂੰ ਹੂੰ। ਤੇ ਦੁੱਧ ਬਾਈ ਕੀ ਰਿਕਾਰਡ ਆ ਜਾਂਦਾ ਦੁੱਧ ਦਾ?
ਦੁੱਧ ਬਾਈ ਇਹ ਦੇ ਦੂਗੀ ਯਾਰ ਵੀਹ ਬਾਈ ਕਿਲੋ।
ਹੂੰ। ਹਜੇ ਦਿਨ ਕਿੰਨੇ ਪਏ ਆ ਵੀਰੇ?
ਦੇਣੇ ਦੇ ਦਸ ਬਾਰਾਂ ਦਿਨ ਪਏ ਨੇ ਮੌਜ ਨੇ।
ਦਸ ਬਾਰਾਂ ਦਿਨ ਲੈ ਜੂਗੀ ਹਜੇ ਹੈ।
ਹਾਂ, ਠੰਡੀ ਸੀਲ ਬਾਈ ਪੂਰੀ ਹੈ, ਜਿੱਦਾਂ ਮਰਜ਼ੀ ਹੱਥ ਲਾਈ ਜਾਣ।
ਠੀਕ ਆ, ਠੀਕ ਆ ਬਾਈ, ਠੀਕ ਆ।
ਲੈ
ਹੂੰ। ਤੇ ਬਾਈ ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਬਾਈ ਪਝੱਤਰ ਬਾਈ ਕਰ ਦਾਂਗੇ।
ਪਝੱਤਰ ਹਜ਼ਾਰ ਮਾਨਤਾਨ ਠੀਕ ਆ ਬਾਈ। ਲੈ ਵੀ ਮਿੱਤਰੋ ਪਹਿਲਣ ਵੈੜ ਆ ਯਾਰ, ਵਾਕਈ ਖਿੜੂ ਖੁੜੂ ਬਹੁਤ ਫਿਰਦੀ ਹੈ ਹਨਾ।
ਹੂੰ, ਕਿਆ ਬਰੀਕੀ ਬਰੂਕੀ ਚੰਗੀ ਸਾਰੀ ਵੈੜ 'ਚ ਯਾਰ।
ਹੂੰ
ਦੁੱਧ ਵੀ ਦੇਣਾ ਚਾਹੀਦਾ ਬਾਈ ਇਹਨੂੰ ਵੀਹ ਬਾਈ ਕਿਲੋ ਟੋਰਾਂ ਨਾਲ, ਹਨਾ?
ਆਰਾਮ ਨਾਲ ਦਊਗੀ ਵੀਰੇ ਮੌਜ ਨਾਲ।
ਹੂੰ, ਆਰਡਰ ਆਰਡਰ ਦੀ ਵੀ ਫਿੱਟ ਆ, ਪੱਟਾਂ ਦੇ ਸੰਨ ਠੋਸ ਲੇਵਾ।
ਇਹ ਕਹਿ ਵੀ ਗਰਮੀਆਂ ਦਾ ਤੋਹਫਾ ਹੀ ਆ ਵੀ।
ਹੂੰ, ਕਿਆ ਬਾਤ।
ਠੰਡੀ ਸੀਲ ਆ ਬਾਈ, ਜਿੱਦਾਂ ਮਰਜ਼ੀ ਹੱਥ ਲਾਈ ਆ। ਲੈ
ਹੂੰ, ਕੱਦ ਵੀ ਬਹੁਤ ਆ ਵੈੜ ਦਾ ਯਾਰ। ਹੂੰ, ਨਹੀਂ ਠੀਕ ਆ ਯਾਰ, ਠੀਕ ਆ ਬਾਈ।
ਇਹ ਢਿੱਲ ਢੁੱਲ ਪਈ ਆ ਇਹ ਤਾਂ।
ਤੇ ਇਹ ਦੋ ਨੰਬਰ ਤੇ ਹੀ ਬਾਈ ਵੈੜ ਆਪਣੀ, ਤਿੰਨ ਨੰਬਰ ਵਾਲੀ ਵੈੜ ਸੂਈ ਆ ਬਾਈ?
ਹਾਂਜੀ, ਇਹ ਸੂਈ ਆ ਬਾਈ ਪਹਿਲੇ ਸੂਏ, ਬਾਰਾਂ ਕਿਲੋ ਬੋਲਾ ਤਿਆਰ ਆ ਬਾਈ।
ਅੱਛਾ, ਬਾਰਾਂ ਕਿਲੋ ਬੋਲਾ ਤਿਆਰ ਆ ਹੈ।
ਹਾਂਜੀ, ਐ ਬਾਈ ਤੈਨੂੰ ਉਡੀਕਦੇ ਸੀਗੇ ਤੇ ਤੂੰ ਨਹੀਂ ਆਇਆ ਤੇ ਵੱਛਾ ਖੁੱਲ ਗਿਆ, ਫਿਰ ਲੇਵਾ ਟੇਢਾ ਬਹੁਤ ਹੋ ਗਿਆ ਸੀਗਾ, ਪਰ ਇਸ ਕਰਕੇ ਬਾਈ ਚੋਤੀ ਇਹ।
ਹਾਂ, ਅੱਛਾ, ਠੀਕ ਆ ਠੀਕ ਆ ਠੀਕ ਆ। ਤੇ ਹੁਣ ਚਵਾਈ ਹੋਈ ਨੂੰ ਵੀ ਮੈਨੂੰ ਮੇਰਾ ਘੰਟਾ ਕੋਈ ਹੋਇਆ ਜੇ ਹਨਾ?
ਹਾਂ ਹੁਣ ਹਾਂ ਬਾਰਾਂ ਵਜੇ ਦੇ ਨੇੜੇ ਚੋਤੀ ਸੀ ਬਾਈ,
ਠੀਕ ਹੈ, ਚੱਲ ਕੋਈ ਨਾ ਉਹ ਤਾਂ। ਤੇ ਦੁੱਧ ਕਿੰਨਾ ਬੋਲਾ ਹੋਊਗਾ ਹੁਣ?
ਬਾਰਾਂ ਕਿਲੋ ਬੋਲਾ ਨੈਟ ਤਿਆਰ ਆ ਬਾਈ।
ਥੱਲੋਂ ਥੱਲੋਂ ਤਾਂ ਬਹੁਤ ਚੰਗੀ ਗਾ ਯਾਰ ਹਨਾ।
ਹਾਂਜੀ,
ਤੇ ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਆਹ ਪੋਲੀ ਬਾਈ, ਸੀਲ ਠੰਡੀ ਆ।
ਠੀਕ ਆ ਬਾਈ।
ਹਾਂਜੀ, ਇਹ ਪਚਵੰਜਾ ਦੇ ਦਾਂਗੇ ਬਾਈ।
ਇਹ ਕਿੰਨੇ ਦੀ ਦੇ ਦਈਏ ਵੀਰੇ? ਪਚਵੰਜਾ ਹਜ਼ਾਰ ਦੀ।
ਹਾਂਜੀ
ਦੁੱਧ ਤਾਂ ਬਾਈ ਇਹ ਵੀ ਦੇ ਦੂ ਵੀਹ ਬਾਈ ਕਿਲੋ ਯਾਰ,
ਯਾਰ, ਬਾਰਾਂ ਕਿਲੋ ਬੋਲਾ ਹੈ, ਤੀਜਾ ਦਿਨ ਆ ਸੂਈ ਨੂੰ,
ਵੀਹ ਕਿਲੋ ਦੁੱਧ ਤੋਂ ਜਾਂਦੀ ਨਹੀਂ ਵੈੜ।
ਮੌਜ ਨਾਲ ਮੌਜ ਨਾਲ, ਸੀਲ ਠੰਡੀ ਬਹੁਤ ਆ।
ਹਾਂ, ਲੇਵੇ ਲੂਵੇ ਲੋ ਬੜੀ ਖੁੱਲੀ ਡੁੱਲੀ ਆ ਯਾਰ ਹਨਾ।
ਹੂੰ, ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ।
ਹੂੰ ਹੂੰ, ਇਹ ਤਿੰਨ ਜਾਨਵਰ ਸੀ ਬਾਈ ਦੇ ਹਨਾ, ਤੇ ਤਿੰਨਾਂ ਜਾਨਵਰਾਂ ਨੂੰ ਖਰੀਦਣ ਲਈ ਆਉਣਾ ਪੈਣਾ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਛੀਨੇ ਫਾਰਮ ਦੇ ਉੱਤੇ ਮਿੱਤਰੋ। ਤੇ ਤਿੰਨੇ ਜਾਨਵਰ ਹੀ ਅੱਡੋ ਅੱਡੀ ਕੁਆਲਟੀਆਂ ਦੇ ਵਿੱਚ ਓਕੇ ਆ ਜਾਵਾਂ। ਤੇ ਤੁਸੀਂ ਦੋਵੇਂ ਗਾਈਆਂ ਦਾ ਜੋੜਾ ਬਣਾਉਣਾ ਹੋਇਆ ਨਾ, ਤੇ ਜੋੜਾ ਤੁਹਾਡਾ ਟਿਕਾਣੇ ਦਾ ਤਿਆਰ ਹੋ ਜਾਊਗਾ, ਮਾਣ ਤਾਣ ਨਾਲ ਮਿਲ ਜਾਣਗੀਆਂ। ਤੇ ਬਾਈ ਬਾਕੀ ਵੱਛੀਆਂ ਵੀ ਦੋਵੇਂ ਚੰਗੀਆਂ ਵਾ। ਤੇ ਆ ਫਿਰ ਝੋਟੀ ਦਾ ਤਾਂ ਬਾਈ ਹੁਣ ਕਹਿਣਾ ਹੀ ਕੀ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਮਿਲੀ ਹਜੇ ਵੀ ਜਾਂਦੀ ਆ, ਦੁੱਧ ਹਜੇ ਵੀ ਇਹਨੇ ਵੀਹ ਦਿਨ ਪੱਚੀ ਦਿਨ ਚਾਹ ਚੂ ਬਣਾ ਜਾਣੀ ਆ, ਮਹੀਨਾ ਮਿੱਤਰੋ ਤੁਹਾਡਾ ਸੀਜ਼ਨ ਹਾੜੀ ਵਾਲਾ ਕਢਾ ਜਾਣਾ ਇਹਨੇ। ਤੇ ਇਹ ਮਿਲ ਜੂਗੀ ਤੁਹਾਨੂੰ ਮਿੱਤਰੋ ਪੈਂਹਠ ਹਜ਼ਾਰ ਦੇ ਵਿੱਚੋਂ ਮਾਣ ਤਾਣ ਨਾਲ। ਤੇ ਬਾਈ ਦੀਪੇ ਨੰਬਰ ਦਈ ਕੇਰਾਂ ਦੀ ਵੀਰੇ?
ਨੰਬਰ ਵੀਰੇ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ, ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਠੀਕ ਹੈ, ਇਹਨਾਂ ਨੰਬਰਾਂ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।